ਚਲੋ ਹੌਸਲਾ ਰੱਖੋ, ਕੁਛ ਨਹੀਂ ਹੁੰਦਾ। ਨਹੀਂ, ਸਾਹਿਲ ਵੀ ਆਂਦਾ ਨਾ, ਸਾਹਿਲ ਨੂੰ ਵੀ ਸਮਝਾਉਂਦੇ ਥੋੜਾ ਜਿਹਾ।
ਪਰ ਮੰਜੂ, ਮੇਰੀ ਗੱਲ ਸੁਣ, ਤੂੰ ਨਾ ਕਿਸੇ ਤਰੀਕੇ ਕਿਰਨ ਨੂੰ ਸਮਝਾਉਣ ਦੀ ਕੋਸ਼ਿਸ਼ ਕਰ, ਠੀਕ ਆ?
ਹੂੰ ਠੀਕ ਹੈ, ਮੈਂ ਜਾਵਾਂ ਫਿਰ?
ਤੂੰ ਸਿਆਣੀ ਆ, ਤੂੰ ਸਮਝਦਾਰ ਆ।
ਨਹੀਂ ਨਹੀਂ, ਕੋਈ ਗੱਲ ਨੀ, ਮੈਂ ਕਾਹਦੀ ਸਿਆਣੀ ਆ।
ਉਹਨੂੰ ਕਹਿ ਕਿ ਆਪਾਂ ਤੇਰੇ ਬਾਰੇ ਕੁਝ ਗਲਤ ਨਹੀਂ ਸੋਚਦੇ। ਬਾਕੀ ਜਿਹੜੀ ਤੂੰ ਅੱਜ ਗੱਲ ਕਹਿਤੀ ਨਾ, ਛੱਡ ਛੱਡ ਗਾਂਹ ਤੋਂ ਨਾ ਗੱਲ ਕਰੀ, ਗਾਂਹ ਤੋਂ ਨਾ ਗੱਲ ਕਰੀ।
ਅੱਗੇ ਤੋਂ ਨਾ ਕਹੀਂ। ਠੀਕ, ਚਲ ਤੁਸੀਂ ਹੌਸਲਾ ਰੱਖੋ।
ਨਹੀਂ, ਤੈਨੂੰ ਸੁਣਦਾ ਨਹੀਂ ਮੈਂ ਕੀ ਕਰਨੀ ਵੀ ਆ?
ਸੁਣਦਾ ਮੈਨੂੰ ਸਾਰਾ ਕੁਛ ਆ। ਇੱਕ ਗੱਲ ਇਹ ਦੱਸੋ, ਤੁਸੀਂ ਮੇਰੇ ਕਮਰੇ 'ਚ ਆਏ ਕਿਸ ਤਰ੍ਹਾਂ ਨੌਕ ਕੀਤੇ ਬਿਨਾਂ?
ਅੱਛਾ, ਇਹ ਤੇਰਾ ਕਮਰਾ, ਠੀਕ ਹੈ, ਪਿੱਛੋਂ ਲੈ ਕੇ ਆਈ ਸੀ ਨਾ ਕਮਰਾ ਨਾਲ।
ਇਸ ਤਰ੍ਹਾਂ ਦੇ ਨਾ ਮੈਨੂੰ ਤਾਨੇ ਮੇਨੇ ਨਾ ਮਾਰੋ, ਇਹ ਹੁਣ ਮੇਰਾ ਰੂਮ ਆ।
ਅੱਛਾ,
ਤੇ ਅੱਜ ਤੋਂ ਬਾਅਦ ਮੇਰੇ ਰੂਮ 'ਚ ਜੇ ਆਣਾ ਵਾ ਨਾ, ਤੇ ਨੌਕ ਨੌਕ ਕਰਕੇ ਆਣਾ।
ਇੱਥੋਂ ਹੁਣ ਜਾਨ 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 ਦੀ ਸੋਚੋ।
ਮੇਰੇ ਨਾਲ ਨਾ ਜ਼ਿਆਦਾ ਬਹਿਸੋ ਨਾ, ਤੇ ਮੇਰੇ ਕੋਲ ਇੰਨਾ ਫਾਲਤੂ ਟਾਈਮ ਹੈ ਨਹੀਂ ਤੁਹਾਡੇ ਨਾਲ ਗੱਲਾਂ ਕਰਨ ਦਾ।
ਬੜੇ ਕੰਮ ਕਰਨੀ ਹੈ, ਹੈ ਜਿਹੜੇ ਤੇਰੇ ਕੋਲ ਫਾਲਤੂ ਟਾਈਮ ਨਹੀਂਗਾ।
ਨਹੀਂ ਹੈਗਾ ਤੇ don't talk to me like that.
ਮੈਂ ਇਸ ਤਰ੍ਹਾਂ ਹੀ ਕਰਨੀ ਹੂੰ ਗੱਲ। ਪਹਿਲਾਂ ਮੈਨੂੰ ਦੱਸ, ਤੇਰੀ ਹਿੰਮਤ ਕਿਸ ਤਰ੍ਹਾਂ ਹੋਈ ਹੈ ਕਿ ਉਹਨਾਂ ਦੋਨਾਂ ਦੀਆਂ ਅੱਖਾਂ ਚ ਅੱਥਰੂ ਲਿਆਈ ਹੈ? ਉਹ ਮੇਰੀਆਂ ਧੀਆਂ ਵੀ ਆਈ ਤੇ ਭੈਣਾਂ ਵੀ ਆਈ। ਇੰਨੀ ਔਕਾਤ ਤੇਰੀ ਹੋ ਗਈ ਹੈ ਕਿ ਉਹਨਾਂ ਦੀਆਂ ਅੱਖਾਂ 'ਚ ਅੱਥਰੂ ਲਿਆ ਸਕੇ ਤੂੰ?
ਮੇਰੀ ਨਾ ਔਕਾਤ ਦੀ ਗੱਲ ਹੁਣ ਤੁਸੀਂ ਨਾ ਹੀ ਕਰੋ ਤੇ ਚੰਗਾ ਵਾ। ਜੇ ਮੈਂ ਆਪਣੀ ਔਕਾਤ ਦਿਖਾਤੀ ਨਾ, ਫਿਰ ਤੁਸੀਂ ਸਾਰੇ ਜਣੇ ਪਛਤਾਓਗੇ।
ਅੱਛਾ, ਹਾਂ, ਤੂੰ ਦਿਖਾ ਹੀ ਦੇ ਫਿਰ, ਕਹਾਣੀ ਖਤਮ ਕਰ।
ਕੀ ਮਤਲਬ ਕਹਾਣੀ ਖਤਮ ਕਰ?
ਤੂੰ ਕਰ ਕਹਾਣੀ ਖਤਮ ਕਰ, ਔਕਾਤ ਦਿਖਾ ਆਪਣੀ ਕਿੰਨੀ ਕੁ ਹੋ ਰਹੀ। ਮੈਂ ਦੇਖ ਲਈ ਸਵੇਰੇ ਤੇਰੀ ਜਿੰਨੀ ਔਕਾਤ ਹੈਗੀ ਹੈ।
ਮੇਰੇ ਨਾਲ ਨਾ ਫਾਲਤੂ ਬਹਿਸਣ ਦੀ ਲੋੜ ਨਹੀਂ ਆ। ਜੋ ਵੀ ਗੱਲ ਹੈ ਨਾ, ਬਾਹਰ ਜਾ ਕੇ ਉਹਨਾਂ ਦੇ ਨਾਲ ਕਰੋ, ਠੀਕ ਹੈ ਨਾ?
ਅੱਛਾ, ਉਹਨਾਂ ਨੇ ਤੈਨੂੰ ਇਸ ਕਾਬਲ ਬਣਾਇਆ, ਹੋਰ ਨਹੀਂ ਕਿਸੇ ਨੇ ਬਣਾਇਆ। ਇੰਨੀਆਂ ਗੱਲਾਂ ਕਰਨ ਦੇ ਕਾਬਲ ਉਹਨੇ ਬਣਾਇਆ।
ਉਹਨਾਂ ਨੇ ਕੀ ਬਣਾਇਆ? ਉਹ ਮੇਰੀ ਕਿਸਮਤ ਵਿੱਚ ਸੀ ਇੱਥੋਂ ਤੱਕ। ਉਹਨਾਂ ਨੇ ਕੁਛ ਨਹੀਂ ਕੀਤਾ, ਇਹ ਤੇ ਮੇਰੀ ਕਿਸਮਤ ਨੇ ਕੀਤਾ ਜੋ ਕੀਤਾ।
ਠੀਕ ਹੈ। ਅੱਛਾ, ਇਹ ਤੇਰੀ ਕਿਸਮਤ ਸੀ, ਇੱਥੇ ਰਾਜ ਭਾਗ ਭੋਗਦੀ ਪਈ ਹੈ, ਤੇਰੀ ਕਿਸਮਤ ਸੀ।
ਉਹ ਮੈਂ ਕਿਹਾ ਜੇ ਨਾ ਨਾ ਚੁੱਕ ਕੇ ਲਿਆਂਦੀਆਂ ਤੇ ਤੂੰ ਉੱਥੇ ਹੀ ਰਹਿਣਾ ਸੀ, ਤੇਰੀ ਕਿਸਮਤ ਉੱਥੇ ਹੀ ਹੋਣੀ ਸੀ।
ਤੇ ਮੈਂ ਨਹੀਂ ਕਿਹਾ ਸੀ ਉਹਨਾਂ ਨੂੰ ਚੁੱਕਣ ਵਾਸਤੇ, ਇਹ ਉਹੀਓ ਲੈ ਕੇ ਆਈਆਂ ਵਾ। ਜਾ ਕੇ ਨਾ ਉਹਨਾਂ ਨੂੰ ਕੰਪਲੇਂਟ ਕਰੋ, ਮੈਨੂੰ ਨਹੀਂ। ਤੇ ਮੈਨੂੰ ਜ਼ਿਆਦਾ ਨਾ ਆ ਲੈਕਚਰ ਜੇ ਦੇ- ਦੇਣ ਦੀ ਲੋੜ ਨਹੀਂ ਆ। ਮੈਂ ਨਾ ਥੋੜੀ ਦੇਰ ਰੈਸਟ ਕਰਨੀ ਆ, ਸੋ ਪਲੀਜ਼ ਜਾਓ ਤੁਸੀਂ।
ਤੇ ਅੱਗੇ ਕੀ ਕਰਨੀ ਹੈ? ਰੈਸਟ ਹੀ ਤੇ ਕਰਦੀ ਰਹਿਣੀ, ਹੋਰ ਕਰਨੀ ਕੀ ਹੈ ਅੱਗੇ? ਜਾਂ ਘੁੰਮ ਲਿਆ, ਖਾ ਲਿਆ ਤੇ ਰੈਸਟ ਕਰ ਲਈ, ਹੋਰ ਕੀ ਕਰਨੀ ਹੈ?
ਤੁਹਾਨੂੰ ਕੀ ਪ੍ਰੋਬਲਮ ਹੈ ਜੇ ਮੈਂ ਘੁੰਮਾਂ, ਖਾਵਾਂ, ਭਾਵੇਂ ਜੋ ਮਰਜ਼ੀ ਕਰਾਂ, ਠੀਕ ਹੈ ਨਾ? ਮੈਨੂੰ ਫਾਲਤੂ ਗੱਲਾਂ ਕਰਨ ਦੀ ਲੋੜ ਨਹੀਂ ਆ।
ਗਲਤੀ ਤੇ ਉਹਨਾਂ ਕੋਲ ਹੋ ਗਈ, ਤੈਨੂੰ ਚੁੱਕ ਕੇ ਲਿਆਂਦਾ, ਤੇਰੀ ਔਕਾਤ ਬਣਾਤੀ ਹੈ। ਗਲਤੀ ਉਹਨਾਂ ਕੋਲ ਹੋਈ ਹੈ, ਮੈਂ ਤੇ ਕਹਿੰਦੀ ਰਹੀ ਹਾਂ ਸ਼ੁਰੂ ਤੋਂ।
ਬਾ ਬਾਰ-ਬਾਰ ਔਕਾਤ ਦੀ ਗੱਲ ਨਾ ਕਰੋ। ਤੁਸੀਂ ਵੀ ਆਪਣੀ ਔਕਾਤ ਵਿਖਾ ਨਹੀਂ ਦੇ ਜੇ ਇਹੋ ਜਿਹੇ ਮੈਨੂੰ ਤਾਨੇ ਮੇਨੇ ਮਾਰ ਕੇ।
ਤੇ ਜਿਸ ਬੰਦਾ ਕਾਬਲ ਜਿਹੜੀ ਚੀਜ਼ ਦੇ ਹੋਵੇ ਉਹੀ ਕ- ਮਿਲਦਾ ਹੈ। ਤਾਂ ਹੀ ਮਿਲਣੇ ਤੈਨੂੰ, ਹੋਰ ਕੀ ਮਿਲਣਾ?
ਹੋ ਗਿਆ, ਹੋ ਗਿਆ ਤੁਹਾਡਾ, ਤੇ ਪਲੀਜ਼ ਜਾਓ, ਮੇਰੇ ਰੂਮ ਚੋਂ ਨਿਕਲ ਜਾਓ।
ਮੇਰਾ ਰੂਮ ਆਈ ਵੱਡੀ ਰੂਮ ਵਾਲੀ, ਪਿੱਛੋਂ ਲੈ ਕੇ ਆਈ ਰੂਮ ਨੂੰ। ਫੜਾ ਸਾਡਾ ਮੋਬਾਈਲ ਤੇ ਪਹੁੰਚ ਆਪਣੀਆਂ ਮੱਛੀਆਂ ਕੋਲ, ਜਿੱਥੋਂ ਆਈ ਹੈ ਨਾ, ਪਹੁੰਚ ਆਪਣੀਆਂ ਮੱਛੀਆਂ ਕੋਲ, ਪਾ ਜਾ ਕੇ ਉਹਨਾਂ ਨੂੰ ਆਟੇ ਊਟੇ ਆਪਣੇ ਜਿਹੜੇ ਪਾਣ।
ਉਹ ਮੈਂ ਨਹੀਂ ਆਈ ਸੀ ਆ, ਮੈਨੂੰ ਤੇ ਤੁਹਾਨੂੰ ਵੀ ਪਤਾ ਕੌਣ ਮੈਨੂੰ ਲੈ ਕੇ ਆਇਆ। ਉਹ ਮੈਂ ਨਹੀਂ ਕਿਹਾ ਸੀ ਕਿ ਮੈਨੂੰ ਤੁਸੀਂ ਲੈ ਕੇ ਆਓ, ਉਹੀ ਹੀ ਲੈ ਕੇ ਆਈਆਂ ਸੀ। ਜਿੱਥੇ ਮੈਂ ਰਹਿੰਦੀ ਤੇ ਫਿਰ ਮੈਂ ਅ- ਉੱਥੇ ਅੱਜ ਵੀ ਰਹਿ ਲੈਂਦੀ। ਉਹ ਮੈਨੂੰ ਇਹੋ ਜਿਹੇ ਤਾਨੇ ਮੇਨੇ ਮਾਰਨ ਦੀ ਲੋੜ ਨਹੀਂ ਹੈ।
ਰਹਿ ਸਕਦੀ ਨਾ ਹੂੰ, ਰਹਿ ਸਕਦੀ ਨਾ।
ਹਾਂ, ਮੈਂ ਰਹਿ ਸਕਦੀ ਹਾਂ, ਚੱਲੀ ਆ ਮੈਂ।
ਚਲ ਨਿਕਲ ਫਿਰ, ਨਿਕਲ ਨਿਕਲ ਇੱਥੋਂ, ਨਿਕਲ
ਉਹ ਨਿਕਲਣ ਲੱਗੀ ਆ, ਮੈਨੂੰ ਤਾਨੇ ਮੇਨੇ ਮਾਰਨ ਦੀ ਲੋੜ ਨਹੀਂ ਹੈਗੀ। ਮੈਂ ਵੀ ਨਹੀਂ ਤੁਹਾਡੇ ਖੁਸ਼ ਇਸ ਘਰ ਦੇ ਵਿੱਚ ਰਹਿ ਕੇ। ਆਏ ਵੱਡੇ ਮੈਨੂੰ ਜਿਤਾਉਣ ਵਾਸਤੇ। ਚੱਲੀ ਆ ਮੈਂ।
ਨਿਕਲ ਨਿਕਲ, ਪਹੁੰਚ ਆਪਣੀਆਂ ਮੱਛੀਆਂ ਕੋਲ।
ਆਏ,
ਬੋਲੀ ਤਾਂ ਵੇਖ ਇਹਦੀ, ਕੱਲ ਹੂੰ ਹਾਂ ਹੂੰ ਹਾਂ ਕਰਦੀ ਰਹਿੰਦੀ ਸੀ, ਕਈ ਬੋਲਣਾ ਹੀ ਨਹੀਂ। ਹੁਣ ਜ਼ਬਾਨ ਵੇਖ ਕਿੱਥੇ ਲਤਰ ਲਤਰ ਹੈ। ਉਂਝ ਇਹਨੂੰ ਯਾਦ ਕੁਛ ਨਹੀਂ ਆਇਆ, ਜ਼ਬਾਨ ਇਹਦੀ ਵੱਧ ਤੋਂ ਵੱਧ।
ਪਤਾ ਨਹੀਂ ਆਪਣੇ ਆਪ ਨੂੰ ਕੀ ਸਮਝਦੇ ਆ। ਮੇਰਾ ਬੈਗ ਕਿੱਥੇ ਆ? ਆ ਛੋਟੇ ਦੇ ਬੈਗ ਦੇ ਵਿੱਚ ਆਣਾ ਕੀ ਆ? ਕੱਪੜੇ ਮੇਰੇ ਉਹਦੇ ਵਿੱਚ ਹੀ ਪਏ ਹੋਣੇ।
ਕਿਰਨ,
ਛੱਡੋ ਮੈਨੂੰ।
ਕਿਰਨ, ਕੀ ਹੋਇਆ?
ਨਹੀਂ ਤੇ ਮੇਰੀ ਗੱਲ ਸੁਣ ਲੈ, ਹੋਇਆ ਕੀ ਹੈ?
ਕਿਰਨ, ਕੀ ਹੋਇਆ ਹੈ?
ਤੇਰਾ ਦਿਮਾਗ ਸਹੀ ਹੋ?
ਮੇਰੇ ਕੱਪੜੇ ਕਿੱਥੇ ਆ?
ਮਿਲ ਜਾਂਦੀ ਤਾਂ ਹੋਇਆ ਕੀ ਹੈ?
ਉਹ ਮੇਰੀ ਗੱਲ ਸੁਣੋ, ਮੈਂ ਇਸ ਘਰ ਦੇ ਵਿੱਚ ਨਾ ਇੱਕ ਪਲ ਨਹੀਂ ਰਹਿ ਸਕਦੀ ਹੁਣ। ਇੱਥੇ ਜਿੱਥੇ ਮੇਰੀ ਇੰਨੀ ਬੇਇੱਜ਼ਤੀ ਹੁੰਦੀ ਆ, ਤੁਸੀਂ ਕਹਿੰਦੇ ਜੇ ਨਾ ਮੇਰੀ ਧੀ, ਮੇਰੀ ਧੀ, ਉਹ ਧੀਆਂ ਦੀ ਇੰਨੀ ਬੇਇੱਜ਼ਤੀ ਨਹੀਂ ਕਰਦੇ ਜੇ ਮੈਂ ਧੀ ਹੁੰਦੀ ਤੇ।
ਕਿਰਨ, ਇੱਕ ਮਿੰਟ, ਸਾਡੇ ਨੂੰ ਹੋਇਆ ਕੀ ਹੈ, ਗੱਲ ਤੇ ਦੱਸ।
ਹੋਇਆ ਕੀ ਹੈ?
ਹੋ- ਵਾਹ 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 ਤੁਹਾਡੇ ਵਾਹ, ਕਮਾਲ ਜੇ ਤੁਸੀਂ ਦੋਵੇਂ ਜਾਣੀਆਂ।
ਕਿਰਨ,
ਇੱਥੇ ਤੁਸੀਂ ਬੈਠੀਆਂ ਤਮਾਸ਼ਾ ਵੇਖੀ ਜਾਂਦੀਆਂ ਜੀ, ਅੰਦਰੋਂ ਤੁਹਾਨੂੰ ਆਵਾਜ਼ ਨਹੀਂ ਆਉਂਦੀ? ਅੱਛਾ, ਲੱਗ ਗਿਆ ਪਤਾ ਮੈਨੂੰ ਸਾਰਿਆਂ ਦੀਆਂ ਸਕੀਮਾਂ ਦਾ।
ਸਕੀਮਾਂ? ਕਿਹੜੀਆਂ ਸਕੀਮਾਂ?
ਤਾਈ ਤੁਹਾਨੂੰ ਸਕੀਮਾਂ ਦੇ ਕੇ ਗਈ ਨਾ, ਕਿ ਤੁਸੀਂ ਤਾਈ ਨੂੰ ਸਕੀਮਾਂ ਦਿੱਤੀਆਂ?
ਮਤਲਬ?
ਵਾਹ, ਦੋਵਾਂ ਦਾ।
ਮੇਰੀ ਗੱਲ ਸੁਣ ਜਿਸ ਚੁੱਪ ਕਰ ਜਾ ਤੂੰ ਵੀ।
ਚੁੱਪ ਕਰੋ ਤੁਸੀਂ, ਤੁਸੀਂ ਦੋ ਮਿੰਟ ਮੇਰੀ ਗੱਲ ਸੁਣੋ।
ਮੰਜੂ, ਚੁੱਪ ਕਰ।
ਸਕੀਮ ਦੇ ਕੇ ਤੁਸੀਂ ਦਿੱਤੀ ਨਾ ਤਾਈ ਨੂੰ ਸਕੀਮ ਇਹਨੂੰ ਘਰੋਂ ਬਾਹਰ ਕੱਢਣ ਦੀ।
ਸ਼ਾਬਾਸ਼ ਤੇਰੇ।
ਅੰਦਰ ਮੈਨੂੰ ਇਹੋ ਹੀ ਕਹਿ ਕੇ ਗਈ ਹੈ ਤਾਈ, ਨਿਕਲ ਜਾ ਇਸ ਘਰੋਂ ਬਾਹਰ। ਕਿੱਥੇ ਤੂੰ ਮੱਛੀਆਂ ਨੂੰ ਰੋਟੀਆਂ ਪਾਉਂਦੀ ਸੀ, ਇੱਥੇ ਤੈਨੂੰ ਆਪਾਂ ਰੋਟੀਆਂ ਪਾਉਂਦੇ ਆ। ਉਹ ਥੋੜੀ ਜਿਹੀ ਤੇ ਸ਼ਰਮ ਕਰਦੇ। ਤੁਸੀਂ ਤੇ ਮੈਨੂੰ ਆਪਣੀ ਧੀ ਮੰਨਿਆ ਸੀ ਨਾ, ਉਹ ਬਾਕੀਆਂ ਤੋਂ ਤੇ ਮੈਂ ਕੋਈ ਆਸ ਹੀ ਨਹੀਂ ਰੱਖਦੀ, ਪਰ ਤੁਹਾਡੇ ਤੋਂ ਮੈਂ ਆਸ ਰੱਖਦੀ ਸੀ ਤੇ ਤੁਸੀਂ ਵੀ ਉਹੀ ਕੰਮ ਕੀਤਾ। ਵਾਹ ਮੰਮੀ ਵਾਹ। ਮੈਂ ਹੁਣ ਇਸ ਘਰ ਦੇ ਵਿੱਚ ਇੱਕ ਪਲ ਨਹੀਂ ਰਹਿ ਸਕਦੀ। ਉਹ ਜਿੱਥੇ ਮੈਨੂੰ ਇਹੋ ਜਿਹੇ ਤਾਨੇ ਮਿਹਣੇ ਦਿੱਤੇ ਜਾਣ ਕਿ ਇਹ ਤੇਰਾ ਘਰ ਨਹੀਂ ਆ, ਨਿਕਲ ਜਾ। ਤੁਸੀਂ ਕਦੀ ਆਪਣੀਆਂ ਧੀਆਂ ਨੂੰ ਕਿਹਾ ਕਿ ਇਹ ਤੇਰਾ ਘਰ ਨਹੀਂ ਆ, ਨਿਕਲ ਜਾ?
ਕਿਰਨ, ਤੂੰ ਗਲਤ ਸਮਝਣ ਡਈ ਆ। ਮੇਰੀ ਗੱਲ ਸੁਣ, ਐਵੇਂ ਛੋਟੀ ਜੀ ਗੱਲ ਨੂੰ ਐਡਾ ਵੱਡਾ ਨਾ ਕਰ।
ਮੈਂ ਗਲਤ ਨਹੀਂ ਸਮਝਣ ਦੀ, ਉਹ ਮੈਂ ਤੇ ਹੁਣ ਸਹੀ ਸਮਝਣ ਦੀ ਆ। ਆ ਜਿਹੜੀਆਂ ਮੇਰੀ ਅੱਖਾਂ ਦੇ ਅੱਗੇ ਪਰਦਾ ਸੀ ਨਾ, ਇਹ ਹੁਣ ਖੁੱਲਿਆ ਵਾ। ਉਸ ਤਾਈ ਨੇ ਖੋਲਤਾ ਪਰਦਾ ਜਿਹਨੂੰ ਤੁਸੀਂ ਦੋਵੇਂ ਜਾਣੀਆਂ ਬੁਰਾ ਭਲਾ ਕਹਿੰਦੀਆਂ ਸੀਗੀਆਂ।
ਤੈਨੂੰ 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 ਤਾਈ ਚੰਗੀ ਲੱਗਣ ਡਈ ਕਿਰਨ?
ਤਾਈ ਚੰਗੀ ਲੱਗੀ।
ਆਪਾਂ ਦੋਵਾਂ ਜਾਣੀਆਂ ਨੇ ਸਾਰਿਆਂ ਦੇ ਖਿਲਾਫ ਜਾ ਕੇ ਤੈਨੂੰ ਇਸ ਘਰ 'ਚ ਰੱਖਿਆ ਤੇ ਤੂੰ ਸਾਨੂੰ ਗਲਤ ਕਹਿਣ ਡਈ ਆ।
ਖਿਲਾਫ ਜਾ ਕੇ ਰੱਖਿਆ। ਉਹ ਮੈਨੂੰ ਤੇ ਲੱਗਦਾ ਉੱਚੇ ਵੀ ਨਾ ਤੁਹਾਡੀ ਕੋਈ ਸਾਜ਼ਿਸ਼ ਹੀ ਸੀ ਕਿ ਸ਼ਾਇਦ ਇਹ ਕੁੜੀ ਇੱਥੇ ਰਹਿ ਪਵੇ ਤੇ ਘਰ ਦਾ ਸਾਰਾ ਕੰਮ ਆਪਾਂ ਇਹਦੇ ਕੋ ਕਰਾਇਆ ਕਰੀਏ, ਫਰੀ ਦੀ ਸਾਨੂੰ ਕੰਮ ਵਾਲੀ ਲੱਭ ਜਾਵੇ।
ਸ਼ਾਬਾਸ਼ ਤੇਰੇ।
ਇਹੋ ਹੀ ਨਾ। ਤੇ ਮੇਰੀ ਗੱਲ ਸੁਣੋ, ਅੱਜ ਤੁਸੀਂ ਤਾਈ ਨੂੰ ਕਹਿ ਦਿੱਤਾ ਜੇ ਇਹਨੂੰ ਘਰੋਂ ਤੁਸੀਂ ਕੱਢੋ, ਕਿਉਂਕਿ ਤੁਸੀਂ ਤੇ ਚੰਗੀਆਂ ਬਣਨਾ ਚਾਹੁੰਦੇ ਆ ਜੇ ਨਾ। ਤੁਹਾਡੀ ਇਮੇਜ ਜਿਹੜੀ ਹੈਗੀ ਆ ਬੜੀ ਚੰਗਿਆਂ ਦੀ, ਉਹ ਤੁਹਾਡੀ ਮੇਰੇ ਸਾਹਮਣੇ ਚੰਗੀ ਰਹਿਣੀ ਚਾਹੀਦੀ ਆ। ਤੇ ਤਾਈ ਨੂੰ ਤੁਸੀਂ ਫੇਰ ਬੁਰਿਆਂ ਬਣਾਤਾ ਤੇ ਤੁਸੀਂ ਚੰਗੀਆਂ ਬਣ ਗਈਆਂ।
ਕਿਰਨ, ਕਿਰਨ, ਕਿਉਂ ਇਸ ਤਰ੍ਹਾਂ ਬੋਲਣ ਡਈ ਆ?
ਚੰਗੀਆਂ ਜੇ ਤੁਸੀਂ ਬਹੁਤ ਜ਼ਿਆਦਾ।
ਤੈਨੂੰ ਵੇਖ, ਆਪਾਂ ਆਪਣੀ ਧੀ ਨਾਲੋਂ ਘੱਟ ਤੇ ਨਹੀਂ ਸਮਝਿਆ। ਤੈਨੂੰ ਐਸ ਯੋਗ ਕੀਤਾ ਕਿ ਤੇਰੇ ਵਿੱਚ ਇੰਨਾ ਕੌਨਫੀਡੈਂਸ ਬਿਲਡ ਹੋ ਜਾਵੇ ਕਿ ਤੂੰ ਗੱਲ ਕਰਨ ਚੁੱਕੀ ਹੋ ਜੇ, ਪਰ ਤੂੰ ਗੱਲਾਂ ਸਾਡੇ ਨਾਲ ਹੀ ਕਰਨ ਲੱਗ ਪਈ ਆ।
ਇਹੋ ਹੀ ਮਿਹਣਾ ਤੂੰ ਐਸ ਯੋਗ ਕੀਤਾ।
ਹਾਂ।
ਮੈਂ ਕਿਹਾ ਸੀ ਐਸ ਯੋਗ ਕਰਨ ਵਾਸਤੇ, ਮੈਂ ਕਿਹਾ ਸੀ ਐਸ ਯੋਗ ਕਰਨ ਵਾਸਤੇ ਤੁਹਾਨੂੰ।
ਪੁੱਤਰ ਤੂੰ ਤੂੰ ਕਹਿਣਾ, ਤੂੰ ਕਹਿਣਾ।
ਇਹੋ ਹੀ ਮਿਹਣਾ ਤੁਸੀਂ ਮਾਰਦੇ ਜੇ, ਇਹੋ ਹੀ ਉਹ ਅੰਦਰ ਤਾਈ ਮੈਨੂੰ ਮਾਰ ਕੇ ਆਈ। ਮਤਲਬ ਤੁਸੀਂ ਤਿੰਨਾਂ ਨੇ ਨਾ ਹੁਣੇ ਬਹਿ ਕੇ ਮੇਰੇ ਖਿਲਾਫ ਸਾਜ਼ਿਸ਼ ਰਚੀ ਆ। ਇਹੋ ਹੀ ਗੱਲ ਆ, ਤੁਸੀਂ ਤਿੰਨਾਂ ਨੇ ਮੈਨੂੰ ਘਰੋਂ ਕੱਢਣ ਦੀ ਸਾਜ਼ਿਸ਼ ਰਚੀ ਆ। ਉਹਨੂੰ ਤੁਸੀਂ ਕਹਿਤਾ ਤਾਈ ਨੂੰ ਕਿ ਜਾ ਕੇ ਅੰਦਰ ਕਹਿ ਕੇ ਆ, ਕਿਉਂਕਿ ਤੁਸੀਂ ਤੇ ਕਹਿਣਾ ਨਹੀਂ ਨਾ।
ਹੂੰ
ਤੁਸੀਂ ਜਿਹੜਾ ਪਿਆਰਾ ਪਿਆਰਾ ਆਪਣਾ ਸਰੂਪ ਆ ਨਾ, ਮੇਰੇ ਸਾਹਮਣੇ ਬੁਰਾ ਨਹੀਂ ਬਣਾਉਣਾ ਚਾਹੁੰਦੀਆਂ। ਇਸ ਕਰਕੇ ਨਾ ਤੁਸੀਂ ਚੰਗੀਆਂ ਬਣੀਆਂ ਰਹੋ। ਮੈਂ ਨਿਕਲ ਜੰਨੀ ਇਸ ਘਰ ਚੋਂ।
ਰਹਿ ਗਈ ਗੱਲ ਸਟੈਂਡ ਕਰਨ ਦੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਕਹਿੰਦੇ ਜੇ ਨਾ, ਉਹ ਤੁਹਾਡੇ ਪੈਰ ਵੀ ਮੈਂ ਛੂਹ ਲੈਣੀ ਆ, ਕਿਉਂਕਿ ਤੁਸੀਂ ਮੈਨੂੰ ਸਟੈਂਡ ਕੀਤਾ।
ਕਿਰਨ, ਪਾਗਲ ਹੋ ਗਈ ਹੈ ਤੂੰ?
ਤੇ ਬਾਕੀ ਰਹਿ ਗਈ ਗੱਲ ਪੈਸਿਆਂ ਦੀ, ਕਿੰਨੇ ਪੈਸੇ ਲੱਗੇ ਤੁਹਾਡੇ? ਪੰਜਾਹ ਹਜ਼ਾਰ, ਲੱਖ, ਦੋ ਲੱਖ? ਇਹ ਤੋਂ ਜ਼ਿਆਦਾ ਤੇ ਲੱਗਾ ਨਹੀਂ ਹੋਣਾ, ਕਿ ਇਹ ਤੋਂ ਜ਼ਿਆਦਾ ਵੀ ਲੱਗਾ ਵਾ? ਇਹਨਾਂ ਨੂੰ ਸਾਰਾ ਪਤਾ। ਤਾਈ ਜੀ, ਤੁਸੀਂ ਬੜਾ ਕਾਪੀ ਪੈਨ ਫੜ ਕੇ ਹਿਸਾਬ ਕਰਦੇ ਸੀਗੇ, ਮਾੜਾ ਜਿਹਾ ਇਹਨਾਂ ਨੂੰ ਹਿਸਾਬ ਦੱਸੋ ਨਾ, ਕਿੰਨੇ ਪੈਸੇ ਲੱਗੇ ਆ ਕਿ ਨਹੀਂ ਲਿਖੇ? ਲਿਖੇ ਤੇ ਹੋਣੇ ਆ, ਇੰਨੇ ਹੀ ਲੱਗੇ ਹੋਣੇ ਆ। ਕੋਈ ਗੱਲ ਨਹੀਂ, ਮੈਂ ਤੁਹਾਡੇ ਨਾ ਪਾਈ ਪਾਈ ਮੋੜ ਦਾਂਗੀ, ਇੱਕ ਰੁਪਈਆ ਨਹੀਂ ਰੱਖਣਾ, ਕਿਉਂਕਿ ਮੈਂ ਹੁਣ ਚਾਲੀ ਪੰਜਾਹ ਹਜ਼ਾਰ ਆਰਾਮ ਨਾਲ ਕਮਾ ਸਕਦੀ ਆ। ਤੇ ਜੇ ਤੁਸੀਂ ਕਹੋ ਬਹੁਤ ਪੈਸਾ ਲੱਗਾ ਤੇਰੇ ਤੇ, ਆਪਾਂ ਤੇਰੇ ਤੇ ਲੱਖਾਂ ਰੁਪਈਆ ਖਰਚਤਾ, ਕਰੋੜਾਂ ਰੁਪਈਆ ਖਰਚਤਾ, ਇਦਾਂ ਦੀ ਨਹੀਂ ਗੱਲ ਹੈਗੀ। ਕਿਉਂਕਿ ਜਦੋਂ ਮੈਂ ਆਈ ਸੀ ਨਾ, ਤੁਸੀਂ ਇਹਨਾਂ ਦੇ ਪੁਰਾਣੇ ਕੱਪੜੇ ਮੈਨੂੰ ਪਾਏ, ਇਹਨਾਂ ਨੇ ਤੇ ਉੱਥੋਂ ਤੱਕ ਕਹਿਤਾ ਕਿ ਜਿਹੜੇ ਗੰਢ 'ਚ ਬੰਨੇ ਆ ਨਾ, ਉਹ ਤੂੰ ਪਵਾ ਦਿਆ ਕਰ। ਕੀ ਪਤਾ ਉਹੀ ਨਾ ਪ੍ਰੈਸ ਕਰ ਕਰਕੇ ਮੈਨੂੰ ਪਵਾਉਂਦੇ ਰਹੇ ਹੋ ਤੁਸੀਂ। ਆਹ ਤੇ ਨਵੇਂ ਕੱਪੜੇ ਤੁਸੀਂ ਦੋ ਚਾਰ ਮੈਨੂੰ ਹੁਣ ਲੈ ਕੇ ਦਿੱਤੇ ਨਾ।
ਕਿਰਨ, ਤੂੰ ਕੀ ਸੋਚਦੀ ਪਈ ਐ ਇਹੋ ਜਿਹਾ? ਕੀ ਹੋ ਗਿਆ ਤੈਨੂੰ?
ਹੋਇਆ ਮੈਨੂੰ ਕੁਛ ਨਹੀਂ ਆ, ਮੈਂ ਹੁਣ ਸਹੀ ਹੋ ਗਈ ਆ। ਮੇਰਾ ਦਿਮਾਗ ਖੁੱਲ ਗਿਆ, ਮੇਰੀਆਂ ਅੱਖਾਂ ਤੇ ਪਰਦਾ ਇਸ ਤਾਈ ਨੇ ਖੋਲਿਆ।
ਤਾਈ ਨੇ ਨਹੀਂ ਖੋਲਿਆ, ਤੇਰੀ ਸਹੇਲੀਆਂ ਨੇ ਖੋਲਿਆ ਤੇਰੀਆਂ ਨੇ। ਜੀ ਪੁੱਠੀਆਂ ਮੱਤ ਖੁੱਲਿਆ ਨਹੀਂ, ਤੇਰੀ ਮੱਤ ਦੇ ਪੁੱਤਰ ਪਰਦਾ ਪੈ ਗਿਆ।
Thank.
ਕਿੰਨੇ ਸਿਖਾਇਆ ਤੈਨੂੰ? ਜਿਹੜੀ ਉਹ ਸਹੇਲੀ ਆਈ ਸੀ, ਉਹਨੇ ਸਿਖਾਇਆ ਤੈਨੂੰ? ਦੱਸ ਤੇ ਕਿਹੜੀ ਸਹੇਲੀ ਨੇ ਸਿਖਾਇਆ ਈ?
ਮੰਜੂ, ਮੰਜੂ, ਛੱਡ ਦੇ ਗੱਲ। ਵੇਖ ਕਿਰਨ, ਤੂੰ ਮੇਰੀ ਸਿਆਣੀ ਧੀ ਆ, ਜੇ ਕੋਈ ਗਲਤੀ ਹੋਈ ਨਾ ਤੇ ਮੈਨੂੰ ਮਾਫ ਕਰ ਦੇ। ਕੁੜੀਆਂ ਇਸ ਤਰ੍ਹਾਂ ਥੋੜਾ ਰੋਸਦੀਆਂ ਹੁੰਦੀਆਂ। ਤੂੰ ਮੇਰੀ ਸਿਆਣੀ ਧੀ ਆ ਨਾ, ਚੱਲ ਚੁੱਪ ਕਰ, ਮੰਨ ਜਾ। ਆਪਾਂ ਘਰ ਥੋੜਾ ਛੱਡ ਕੇ ਜਾਣਾ, ਕਿੱਥੇ ਜਾਏਂਗੀ? ਮੰਜੂ, ਤੂੰ ਐਵੇਂ ਪਾਗਲਾਂ ਵਾਂਗੂ। ਚੱਲ ਆ ਅੰਦਰ, ਆ ਜਾ, ਆ ਜਾ, ਅੱਗ ਲਾ ਇਹਨੂੰ, ਆਪਾਂ ਨੇ ਜਾਣਾ, ਚੱਲ ਆ ਜਾ।
ਮੈਨੂੰ ਤੇ ਅੱਜ ਨਾ ਘਰ ਦੀ ਬਰਬਾਦੀ ਨਜ਼ਰ ਆਉਣ ਡਈ ਹੈ। ਭੈਣ ਜੀ ਬਿਲਕੁਲ ਸਹੀ ਕਹਿੰਦੇ ਸੀ ਕਿ ਸੜਕ ਦੀ ਚੀਜ਼ ਚੁੱਕੀ ਕਦੀ ਆਪਣੀ ਨਹੀਂ ਬਣਦੀ, ਪਰ ਕਿਰਨ ਕਿਰਨ ਦਾ ਅੱਜ ਇਹ ਰੂਪ ਦੇਖ ਕੇ ਨਾ ਮੈਨੂੰ ਸੱਚੀ ਮੁੱਚੀ ਇੰਨਾ ਕੁ ਡਰ ਲੱਗਦਾ ਪਿਆ ਨਾ, ਪਤਾ ਨਹੀਂ ਕੀ ਬਣਨਾ ਹੀ ਇਸ ਘਰ ਦਾ। ਜਿਨ੍ਹਾਂ ਨੂੰ ਅਸੀਂ ਆਪਣਾ ਬਣਾਇਆ ਵਾ ਉਹ ਬੇਗਾਨੇ ਅਸੀਂ ਕਰ ਦਿੱਤੇ ਆ, ਬੇਗਾਨੀ ਨੂੰ ਅਸੀਂ ਆਪਣਾ ਬਣਾਇਆ ਵਾ ਤੇ ਉਹ ਕਹਿੰਦੀ ਮੈਂ ਤੇ ਬਾਹਰੋਂ ਆਈ ਹੋਈ ਆ। ਕਿੰਨੇ ਪੈਸੇ ਲੱਗੇ ਤੁਹਾਡੇ? ਲੱਖ ਦੋ ਲੈ ਲਓ। ਪਰਮਾਤਮਾ ਨੇ ਪਤਾ ਨਹੀਂ ਕੀ ਕਰਨਾ, ਸਮਝ ਨਹੀਂ ਆਉਂਦੀ ਪਈ ਮੈਨੂੰ ਤੇ ਕੁਛ ਵੀ। ਪਰਮਾਤਮਾ ਭਲਾ ਹੀ ਕਰੇ।
ਚੱਲ ਆ ਜਾ, ਇੱਥੇ ਬਹਿ, ਆ ਜਾ, ਐਵੇਂ ਇੰਨਾ ਗੁੱਸਾ ਨਹੀਂ ਕਰੀ ਦਿੰਦਾ, ਬਹਿ ਜਾ ਬਹਿ ਜਾ। ਮੇਰੀ ਗੱਲ ਸੁਣ ਕਿਰਨ, ਅੱਜ ਤੂੰ ਇਹ ਗੱਲ ਕਹਿਤੀ ਆ ਕਿ ਮੈਂ ਘਰ ਛੱਡ ਕੇ ਚਲੀ ਜਾਣਾ, ਜੇ ਗਾਂਹ ਤੋਂ ਤੂੰ ਇਹ ਗੱਲ ਕਹੀ ਨਾ, ਮੈਂ ਚਪੇੜਾ ਮਾਰ ਮਾਰ ਕੇ ਤੇਰਾ ਮੂੰਹ ਲਾਲ ਕਰ ਦੇਣਾ ਈ।
ਚਲੋ ਠੀਕ ਆ, ਮੈਂ ਗਾਂਹ ਤੋਂ ਨਹੀਂ ਕਹਿੰਦੀ ਕੁਛ ਵੀ ਇਸ ਤਰ੍ਹਾਂ ਦਾ। ਮੈਂ ਰਹਿ ਤੇ ਪੈਂਦੀ ਆ, ਪਰ ਮੇਰੀ ਇੱਕ ਸ਼ਰਤ ਆ।
ਸ਼ਰਤ? ਇਹ ਮਾਵਾਂ ਧੀਆਂ ਦੇ ਪਿਆਰ ਵਿੱਚ ਸ਼ਰਤ ਕਿੱਥੋਂ ਆ ਗਈ ਪੁੱਤ? ਚੱਲ ਦੱਸ, ਕੋਈ ਗੱਲ ਨਹੀਂ, ਕੋਈ ਕੱਪੜਾ ਲੈਣਾ, ਕੋਈ ਚੀਜ਼ ਲੈਣੀ ਹੈ, ਕਿਹੜੀ ਸ਼ਰਤ ਤੇ ਮਰ ਜਾਣੀ ਹੈ, ਬੋਲ।
ਇਸ ਤਰ੍ਹਾਂ ਦੀ ਕੋਈ ਸ਼ਰਤ ਨਹੀਂ, ਮੈਂ ਬਸ ਇਸ ਘਰ ਦੇ ਵਿੱਚ ਉਸ ਤਰ੍ਹਾਂ ਹੀ ਰਹਿਣਾ ਜਿਸ ਤਰ੍ਹਾਂ ਤੁਹਾਡੀਆਂ ਧੀਆਂ ਰਹਿੰਦੀਆਂ।
ਕਮਲੀ ਨਾ ਹੋਵੇ ਤਾਂ। ਨੀ ਮਰ ਜਾਣੀ ਏ, ਮੈਂ ਤਾਂ ਤੈਨੂੰ ਉਹਨਾਂ ਨਾਲੋਂ ਵੱਧ ਰੱਖਿਆ ਹੋਇਆ। ਮੈਨੂੰ ਪੂਜਾ ਤੇ ਨੇਹਾ ਦਾ ਦੋਵਾਂ ਦਾ ਰੂਪ ਮਿਲਾ ਕੇ ਨਾ ਮੈਨੂੰ ਤੂੰ ਲੱਗਦੀ ਆ। ਮੈਂ ਤੈਨੂੰ ਇੰਨਾ ਪਿਆਰ ਕਰਦੀ ਆ, ਸਮਝਦੀ ਆ ਨਾ ਤੂੰ? ਅੱਜ ਇਹ ਗੱਲ ਕਹਿਤੀ, ਗਾਂਹ ਤੋਂ ਬਿਲਕੁਲ ਨਾ ਇਹ ਗੱਲ ਕਵੀਂ ਕਿ ਮੈਂ ਘਰ ਛੱਡ ਕੇ ਚਲੀ ਜਾਣਾ। ਜਾ ਤੂੰ, ਜਦੋਂ ਤੇਰੇ ਮਾਂ ਪਿਓ ਲੱਭ ਜਾਣਗੇ। ਕਿਰਨ, ਜੇ ਤੂੰ ਚਲੀ ਗਈ ਨਾ, ਮੈਂ ਤਾਂ ਜੀਂਦਿਆਂ ਜੀ ਮਰ ਜਾਣਾ ਹੀ ਮੇਰੀ ਧੀਏ। ਗਾਂਹ ਤੋਂ ਨਹੀਂ ਇਹ ਗੱਲ ਕਹਿਣੀ। ਚਾਹ ਨਹੀਂ ਪੀਂਦਾ ਪਿਆ? ਪੀ ਲਾ। ਔਰ ਤਾਂ ਬੜੀ ਕਾਹਲੀ ਹੋਈ ਲੱਗੀ ਸੀ ਤੈਨੂੰ ਕਿ ਮੈਨੂੰ ਚਾਹ ਬਣਾ ਕੇ ਦਿਓ।
ਮੰਮੀ, ਚਾਹ ਤਾਂ ਪੀ ਲੈਂਦਾ ਵਾਂ, ਪਰ ਮੈਨੂੰ ਇਹ ਦੱਸੋ ਚਾਚੀ ਅਤੇ ਤਾਈ ਕਿੱਥੇ ਆ?
ਸਾਰੇ ਆਪਣੇ ਆਪਣੇ ਕਮਰੇ 'ਚ ਹੈਗੇ ਬੇਟਾ।
ਅਤੇ ਮੰਮੀ, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਆ।
ਗੱਲ ਕਰਨੀ ਹੈ?
ਤੁਹਾਡੇ ਕੋਲ ਥੋੜ੍ਹੇ ਪੈਸੇ ਹੈਗੇ ਆ?
ਪੈਸੇ? ਪੈਸੇ ਤੂੰ ਕੀ ਕਰਨੇ ਆ?
ਉਹ ਮੰਮੀ, ਕੱਲ੍ਹ ਨਾ ਮੈਨੂੰ ਦੀਦੀ ਦਾ ਫੋਨ ਆਇਆ ਸੀ ਅਤੇ ਮੇਰੇ ਕੋਲ ਭਾਅ ਜੀ ਦੇ ਪੈਸੇ ਸੀ ਅਤੇ ਮੈਂ ਦੀਦੀ ਨੂੰ ਕਿਰਨ ਦੀਦੀ ਦਾ।
ਨੇਹਾ ਦਾ ਕਿ ਪੂਜਾ ਦਾ?
ਅਤੇ ਮੈਨੂੰ ਦੀਦੀ ਕਹਿੰਦੇ ਮੈਂ ਨਾ ਕਿਤੇ ਬਾਹਰ ਬੈਠੀ ਹਾਂ ਅਤੇ ਮੈਨੂੰ ਐਮਰਜੈਂਸੀ ਤਿੰਨ ਹਜ਼ਾਰ ਰੁਪਇਆ ਚਾਹੀਦਾ ਵਾ। ਅਤੇ ਮੈਂ ਹੁਣ ਤੁਹਾਨੂੰ ਪਤਾ ਨਾ ਨਹੀਂ ਕਰ ਸਕਦਾ ਸੀ। ਉਹ ਸਾਰੇ ਪੈਸੇ ਮੇਰੇ ਕੋਲ ਭਾਅ ਜੀ ਦੇ ਪਏ ਸੀ ਅਤੇ ਮੈਂ ਉਹਨਾਂ ਵਿੱਚੋਂ ਪੈਸੇ ਤਾਂ ਦੇ ਦਿੱਤੇ ਉਹਨਾਂ ਨੂੰ। ਹੁਣ ਭਾਅ ਜੀ ਮੇਰੇ ਕੋਲ ਪੈਸੇ ਮੰਗਣ ਦੇ ਆ ਅਤੇ ਮੈਨੂੰ ਇਹ ਨਹੀਂ ਸਮਝ ਆਉਂਦੀ, ਜੇ ਮੈਂ ਉਹਨਾਂ ਨੂੰ ਕਿਹਾ ਨਾ ਕਿ ਉਹ ਪੈਸੇ ਮੈਂ ਦੀਦੀ ਨੂੰ ਦੇ ਦਿੱਤੇ ਸੀ, ਤਾਂ ਫਿਰ ਉਹਨਾਂ ਨੇ ਗੁੱਸਾ ਕਰਨਾ ਮੈਨੂੰ।
ਪਰ ਸਾਹਿਲ, ਕੱਲ ਪਰਸੋਂ ਵੀ ਤੈਨੂੰ ਪੈਸੇ ਦਿੱਤੇ ਸੀ, ਪਹਿਲਾਂ ਵੀ ਦਿੱਤੇ ਸੀ, ਫਿਰ ਫਿਲਮ ਵੇਖਣ ਗਈ ਉਦੋਂ ਵੀ ਤੂੰ ਪੈਸੇ ਦਿੱਤੇ। ਤੈਨੂੰ ਨੀ ਲੱਗਣ ਡਿਆ ਤੂੰ ਕੁਝ ਜ਼ਿਆਦਾ ਇਹਨੂੰ ਵਿਗਾੜਨ ਡਿਆ? ਮੈਂ ਸਾਹਿਲ, ਮੈਂ ਮੰਨਨੀ ਆ ਕਿ ਤੈਨੂੰ ਪੂਜਾ ਤੋਂ, ਨੇਹਾ ਤੋਂ ਵੱਧ ਕੇ ਅਹਿਮੀਅਤ ਦੇਣਾ, ਪਰ ਇਹ ਗਲਤ ਆ ਨਾ। ਇੰਨੇ ਜ਼ਿਆਦਾ ਪੈਸੇ ਉਹ ਮੰਗਣ ਲੱਗ ਪਈ ਆ, ਇੰਨਾ ਜ਼ਿਆਦਾ ਉਹਦਾ ਖਰਚਾ ਹੋਣ ਲੱਗ ਪਿਆ ਕਿ ਮੈਨੂੰ ਤੂੰ ਆਪ ਨਹੀਂ ਕੁਝ ਸਮਝਣ ਲੱਗਣ ਡਈ।
ਉਹ
ਸਾਹਿਲ ਵੇਖ, ਮੈਂ ਤੈਨੂੰ ਇਹ ਨਹੀਂ ਕਹਿੰਦੀ ਕਿ ਤੂੰ ਉਹਨੂੰ ਕੋਈ ਚੀਜ਼ ਨਾ ਲਿਆ ਕੇ ਦੇ ਜਾਂ ਤੇਰੇ ਕੋਲ ਪੈਸੇ ਮੰਗਦੀ ਨਾ ਦੇ, ਪਰ ਕੁਝ ਹੱਦ ਤੱਕ ਹੀ ਆ। ਜ਼ਿਆਦਾ ਹੀ ਕੁਝ ਹੋਣ ਡਿਆ ਸਾਹਿਲ। ਹੁਣ ਤੂੰ ਉੱਤੇ ਕਿੱਥੋਂ ਪੈਸੇ ਤਿੰਨ ਹਜ਼ਾਰ ਪੂਰਾ ਕਰੇਂਗਾ?
ਮੰਮੀ, ਇਹਦੇ ਵਿੱਚ ਗਲਤ ਕੀ ਆ? ਤੁਹਾਨੂੰ ਪਤਾ ਪਹਿਲਾਂ ਵਾਲੇ ਟਾਈਮ ਨਹੀਂ ਰਹੇ ਹੁਣ। ਹੁਣ ਜਦੋਂ ਕਿਤੇ ਆਪਾਂ ਆਪਣੇ ਫਰੈਂਡ ਸਰਕਲ ਵਿੱਚ ਬਹਿ ਜਾਈਏ ਨਾ, ਤਾਂ ਪੈਸੇ ਲੱਗਦੇ ਲੱਗਦੇ ਆ, ਮਹਿੰਗਾਈ ਇੰਨੀ ਆ, ਚੀਜ਼ਾਂ ਹੀ ਬੜੀਆਂ ਮਹਿੰਗੀਆਂ ਵਾ। ਅਤੇ ਮੰਮੀ, ਜਦੋਂ ਕਿਤੇ ਬਹਿ ਜਾਓ ਨਾ ਇੰਨੇ ਯਾਰ ਦੋਸਤਾਂ ਵਿੱਚ, ਆਹ ਤਿੰਨ ਚਾਰ ਹਜ਼ਾਰ ਦਾ ਤਾਂ ਕੁਝ ਪਤਾ ਨਹੀਂ ਲੱਗਦਾ।
ਸਾਹਿਲ, ਗੁੱਸਾ ਨਾ ਗੱਲ ਦਾ ਮੇਰੇ ਦਾ ਕਰੀ। ਕੁੜੀਆਂ ਦਾ ਫਰੈਂਡ ਸਰਕਲ ਵਿੱਚ ਇੰਨਾ ਵੀ ਨਹੀਂ ਬਹਿਣਾ ਚੰਗਾ ਕਿ ਰੋਜ਼-ਰੋਜ਼ ਬਈ ਜਾਣਾ। ਇਹਦਾ ਮਤਲਬ ਇਹ ਥੋੜਾ ਕਿ ਜੇ ਆਪਾਂ ਸਾਰੇ ਜਣਿਆਂ ਨੂੰ ਪਿਆਰ ਕਰਦੇ ਆ ਤੇ ਪਿਆਰ ਵਿੱਚ ਆਪਾਂ ਨੂੰ ਵਿਗਾੜ ਹੀ ਬਈਏ। ਮੇਰੀ ਗੱਲ ਸੁਣ, ਕੰਟਰੋਲ ਕਰਨਾ ਤੇ ਸਾਡਾ ਹੀ ਫਰਜ਼ ਹੈ ਨਾ।
ਉਹ ਮੰਮੀ, ਕਿਤੇ ਨਹੀਂ ਕੁਝ ਹੋ ਚੱਲਾ, ਨਾਲੇ ਆ ਦੋ ਤਿੰਨ ਹਜ਼ਾਰ ਨਾਲ ਕੋਈ ਵਿਗੜਦਾ ਵਾ?
ਸਾਹਿਲ, ਜਦੋਂ ਬੱਚੇ ਨੇ ਵਿਗੜਨਾ ਹੁੰਦਾ ਨਾ, ਛੋਟੇ ਤੋਂ ਹੀ ਸ਼ੁਰੂਆਤ ਹੁੰਦੀ ਆ।
ਉਹ ਤੁਸੀਂ ਮੇਰੀ ਕੋਈ ਨਹੀਂ ਮੰਮੀ, ਮੈਂ ਹੈਗਾ ਨਾ, ਮੈਨੂੰ ਮੇਰੀ ਭੈਣ ਤੇ ਪਤਾ ਵਾ, ਉਹ ਨਹੀਂ ਵਿਗੜਦੀ। ਨਾਲੇ ਨਾਲੇ ਤੁਸੀਂ ਮੈਨੂੰ ਇਹ ਦੱਸੋ, ਤੁਹਾਡੇ ਕੋਲ ਪੈਸੇ ਹੈਗੇ ਕਿ ਨਹੀਂ?
ਸਾਹਿਲ ਵੇਖ, ਤੇਰੀ ਤਾਈ ਤਾਂ ਅੱਗੇ ਬੜੇ ਹਿਸਾਬ ਨਾਲ ਸਾਨੂੰ ਪੈਸੇ ਦਿੰਦੀ ਆ, ਕਿਉਂਕਿ ਉਹਨੂੰ ਇਹ ਲੱਗਦਾ ਹੈ ਕਿ ਆਪਾਂ ਨਜਾਇਜ਼ ਹੀ ਕਿਰਨ ਨੂੰ ਦਿੰਨੇ ਆ, ਤੇ ਉਹ ਗੱਲ ਹੁਣ ਹੋਣ ਡਈ ਆ। ਮੈਨੂੰ ਇੰਜ ਲੱਗਦਾ ਪਿਆ ਕਿ ਤੂੰ ਨਜਾਇਜ਼ ਪੈਸੇ ਕਿਰਨ ਨੂੰ ਦੇਣ ਡਿਆ। ਬਸ ਤੈਨੂੰ ਮੈਂ ਕਹਿ ਦਿੱਤਾ ਈ।
ਮੰਮੀ, ਆ ਜਾਇਜ਼ ਜਾਇਜ਼ ਨਜਾਇਜ਼ ਛੱਡੋ ਤੁਸੀਂ, ਹੁਣ ਤੇ ਮੈਨੂੰ ਇਹ ਦੱਸੋ, ਤੁਸੀਂ ਮੇਰੀ ਹੈਲਪ ਕਰੋਗੇ ਕਿ ਨਹੀਂ?
ਨਹੀਂ ਸਾਹਿਲ, ਮੇਰੇ ਕੋਲ ਨਹੀਂ ਹੁਣ ਪੈਸੇ ਹੈਗੇ, ਤੇ ਬਾਕੀ ਮੈਂ ਗੋਲਡੀ ਨੂੰ ਸੱਚ ਦੱਸ ਦਾਂਗੀ।
ਨਹੀਂ ਨਹੀਂ ਮੰਮੀ, ਮੈਂ ਤੁਹਾਡੇ ਨਾਲ ਇਸੇ ਕਰਕੇ ਗੱਲ ਕੀਤੀ ਸੀ ਕਿ ਗੱਲ ਭਾਈ ਤੱਕ ਨਾ ਪਹੁੰਚੇ। ਹੁਣ ਇਹਦਾ ਮਤਲਬ ਇਹ ਥੋੜ੍ਹੀ ਆ ਕਿ ਤੁਸੀਂ ਭਾਈ ਨੂੰ ਦੱਸ ਦੋਗੇ। ਕੋਈ ਨਹੀਂ, ਮੈਂ ਆਪੇ ਕਰ ਲੂੰਗਾ ਮੈਨੇਜ।
ਪਰ ਸਾਹਿਲ, ਇਹ ਝੂਠ ਹੈਗਾ ਨਾ, ਤੂੰ ਸੱਚ ਦੱਸ ਨਾ ਕਿ ਮੈਂ ਕਿਰਨ ਨੂੰ ਪੈਸੇ ਦਿੱਤੇ ਸੀ।
ਉਹ ਨਹੀਂ ਮੰਮੀ, ਮੰਮੀ ਤੁਹਾਨੂੰ ਉਹਨਾਂ ਦਾ ਪਤਾ ਤਾਂ ਹੈਗਾ ਵਾ, ਉਹਨਾਂ ਨੇ ਨਾ ਨਜਾਇਜ਼ ਹੀ ਗੁੱਸਾ ਕਰੀ ਜਾਣਾ ਵਾ। ਨਾਲੇ ਤੁਸੀਂ ਇਹ ਗੱਲ ਛੱਡੋ, ਟਾਈਮ ਕਿੰਨਾ ਹੋ ਗਿਆ ਵਾ, ਦੀਦੀ ਆਏ ਨਹੀਂ ਹਲੇ ਤੱਕ।
ਦੀਦੀ ਦੀਦੀ ਤੇ ਅੱਜ ਗਈ ਨਹੀਂ, ਛੁੱਟੀ ਸੀ ਉਹਨੂੰ।
ਹਾਂ। ਅੱਛਾ, ਘਰੇ ਹੀ ਆ ਉਹ?
ਹਾਂ,
ਲੈ, ਮੈਂ ਉਹਨਾਂ ਨਾਲ ਜਾ ਕੇ ਗੱਲ ਕਰਦਾ ਯਾਰ, ਤੁਹਾਡੇ ਨਾਲ ਗੱਲ ਕਰਨ ਦਾ ਫਾਇਦਾ ਨਹੀਂ ਕੋਈ।
ਮੈਨੂੰ ਕਿਉਂ ਇਸ ਤਰ੍ਹਾਂ ਲੱਗਣ ਡਿਆ ਕਿ ਜੋ ਕੁਝ ਹੋਣ ਡਿਆ ਗਲਤ ਹੋਣ ਡਿਆ। ਕਿਰਨ ਸ਼ਾਇਦ ਸਾਡੇ ਪਿਆਰ ਦਾ ਨਜਾਇਜ਼ ਫਾਇਦਾ ਤੇ ਨਹੀਂ ਕਿਤੇ ਚੁੱਕਣ ਡਈ।
ਪਰ ਜੋ ਕੁਝ ਅੱਜ ਹੋਇਆ ਨਾ, ਗਲਤ ਹੋਇਆ।